ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਦੀਪ ਖੁਰਮੀ ਹਿੰਮਤਪੁਰਾ ਤੇ ਮੈਂ ਤੁਹਾਨੂੰ Punj Darya U K ਦੇ ਸਕਾਟਲੈਂਡ ਸਟੂਡੀਓ 'ਚ ਹਾਰਦਿਕ ਜੀ ਆਇਆਂ ਕਹਿੰਦਾ। ਜਦੋਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਸਕਾਟਲੈਂਡ ਦੇ ਇਤਿਹਾਸ ਦੇ ਵਿੱਚ ਅਸੀਂ ਹੁਣ ਤੱਕ ਦਾ ਪਹਿਲਾ ਪੰਜਾਬੀ ਅਖਬਾਰ Punj Darya ਪੂਰੇ ਯੂਕੇ ਦੇ ਪੰਜਾਬੀਆਂ ਦੇ ਰੂਬਰੂ ਕੀਤਾ। ਉਸ ਅਖਬਾਰ ਦੇ ਪਿੱਛੇ ਬਹੁਤ ਸਾਰੇ ਦੋਸਤਾਂ ਮਿੱਤਰਾਂ ਦੀ ਮਿਹਨਤ ਹੈ। ਬਹੁਤ ਸਾਰੇ ਮਿੱਤਰਾਂ ਦੋਸਤਾਂ ਨੇ ਆਪਣੀ ਬੁਰਕੀ ਦੇ ਵਿੱਚੋਂ ਬੁਰਕੀ ਉਸ ਅਖਬਾਰ ਨੂੰ ਛਪਣ ਲਈ ਸਹਿਯੋਗ ਵਜੋਂ ਦਿੱਤੀ ਤੇ ਉਹ ਸੱਜਣ ਜਿਹੜੇ ਇਸ ਕਾਰਵਾਂ ਦੇ ਵਿੱਚ ਰਲੇ, ਉਹ ਸਾਡੇ ਲਈ ਸਤਿਕਾਰਯੋਗ ਨੇ। ਮੈਂ ਜਿਸ ਸ਼ਖਸੀਅਤ ਨੂੰ ਤੁਹਾਡੇ ਨਾਲ ਅੱਜ ਮਿਲਾਉਣ ਜਾ ਰਿਹਾ, ਉਹ ਗਲਾਸਗੋ ਦੇ ਵਿੱਚ ਬਹੁਤ ਹੀ ਜਾਣੇ ਪਛਾਣੇ ਨੇ। ਅਕਸਰ ਹੀ ਤੁਸੀਂ ਉਹਨਾਂ ਨੂੰ ਰੇਡੀਓ ਵਗੈਰਾ ਤੇ ਸੁਣਦੇ ਰਹਿੰਦੇ ਹੋ ਤੇ ਸਾਡੀ ਕੋਸ਼ਿਸ਼ ਸੀ ਕਿ ਅਸੀਂ ਉਹਨਾਂ ਦੇ ਤੁਹਾਨੂੰ ਰੂਬਰੂ ਕਰਵਾਈਏ। ਇਸ ਵਾਰ ਦਾ ਜਿਹੜਾ ਵਿਸ਼ੇਸ਼ ਅੰਕ ਆ ਰਿਹਾ, ਉਹਦੇ ਵਿੱਚ ਉਹ ਆਪਣੀ ਇੱਕ ਲਿਖਤ ਵਜੋਂ ਵੀ ਹਾਜ਼ਰੀ ਲਗਾਉਣ ਜਾ ਰਹੇ ਆ। ਸਾਨੂੰ ਮੋਹ ਭਰਾ ਸੱਦਾ ਦਿੱਤਾ ਕਿ ਯਾਰ ਘਰ ਆਓ, ਨਾਲ ਤਾਂ ਚਾਹ ਪਾਣੀ ਪੀਣਾ ਤੇ ਨਾਲੇ ਤੁਹਾਨੂੰ ਉਹ ਰਚਨਾ ਸਪੁਰਦ ਕਰਨੀ ਆ। ਅੱਜ ਅਸੀਂ ਉਹ ਸ਼ਖਸ ਦੇ ਕੋਲ ਪਹੁੰਚੇ ਆ ਤੇ ਆਓ ਤੁਹਾਨੂੰ ਮਿਲਾਉਣੇ ਆ ਉਹ ਸ਼ਖਸ ਦੇ ਨਾਲ ਜਿਨ੍ਹਾਂ ਦਾ ਨਾਂ ਹੈ ਲੀਡਰ ਸਾਹਿਬ। ਲੀਡਰ ਸਾਹਿਬ, ਅੱਜ ਦੀ ਗੱਲਬਾਤ ਤੁਹਾਡਾ ਸਵਾਗਤ ਹੈ।
ਮੈਂ ਕਿਹਾ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਸੁਰਭੀ ਸਾਹਿਬ। ਤੁਸੀਂ Punj Darya ਤੁਸੀਂ ਸਾਡੇ ਗਲਾਸਗੋ ਪਹਿਲਾ ਲਿਆ ਤੁਸੀਂ ਕਰ ਰਹੇ ਆ, ਸਾਨੂੰ ਬਹੁਤ ਖੁਸ਼ੀ ਆ, ਕਿਉਂਕਿ ਗਲਾਸਗੋ ਚ ਕੋਈ ਅੱਗੇ ਦੂਜਾ ਹੁੰਦਾ ਸੀ ਆਪਣੇ ਪਾ- ਆਪਣੇ ਕੀ ਨਾਮ ਕਹਿੰਦੇ ਸੀ ਪੇਪਰ ਆਪ ਨਿਕਲਦਾ ਹੁੰਦਾ ਸੀ, ਉਹ ਬੰਦ ਹੋ ਗਿਆ।
ਜੀ, ਆਓ ਦੇ ਅਖਬਾਰ ਜੀ,
ਉਹ ਦੂਜੀ ਹੋਈ ਆ। ਤੁਹਾਡੀ ਬਹੁਤ ਹਿੰਮਤ ਹੈ ਜਿਹੜੀ ਤੁਸੀਂ ਇੱਥੇ ਸਾਡੇ ਗਲਾਸਗੋ ਚ ਪੇਪਰ ਸ਼ੁਰੂ ਕਰਨ ਲੱਗੇ ਆ। ਤੁਹਾਡੀ ਤੁਸੀਂ ਪਹਿਲਾਂ ਸਾਡੇ ਦੋਸਤ ਵੀ ਸੀਗੇ ਤੇ ਤੁਸੀਂ ਹੁਣ ਕੱਢਣ ਲੱਗੇ ਆ।
ਮਿਹਰਬਾਨੀ
ਸਾਨੂੰ ਬੜੀ ਖੁਸ਼ੀ ਆ ਜਿਹੜਾ ਕਿ ਗਲਾਸਗੋ ਦੇ ਵਿੱਚ ਤੁਸੀਂ ਨਾ ਇਹ Punj Darya paper ਸ਼ੁਰੂ ਕੀਤਾ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਜਿਹੜਾ ਕਿ ਐਡੇ ਬੜੇ ਪੇਪਰ ਕਰਨਾ ਕੋਈ ਸੌਖੀ ਗੱਲ ਨਹੀਂ ਹੈਗੀ।
ਹੂੰ
ਬਹੁਤ ਉਹ ਬੰਦੇ ਦੇ ਸਿਰ ਦੀ ਲੋੜ ਆ।
ਜੀ।
ਉਹਦੇ ਵਿੱਚ ਅਸੀਂ ਵੀ ਤੁਹਾਡਾ ਜਿੰਨਾ ਕੁ ਸਹਿਯੋਗ ਹੁੰਦਾ ਪਾਉਂਦੇ ਆ, ਅੱਗੇ ਵਾਸਤੇ ਪਾਉਂਦੇ ਰਵਾਂਗੇ, ਇਹ ਤੁਹਾਡੇ ਨਾਲ ਵਾਅਦਾ ਕਰਦੇ ਆ।
ਮੈਂ ਉਹੀ ਗੱਲ ਕਰ ਹਾਂ ਮੈਂ ਸਾਡੇ ਦਰਸ਼ਕਾਂ
ਇਸ ਕਰਕੇ ਤੁਸੀਂ ਫਿਕਰ ਨਾ ਕਰੋ, ਪੇਪਰ ਨੂੰ ਜ਼ਰੂਰ ਨਾ ਚਲਾਓ ਤੇ ਆਪਣੀ ਬੜੀ ਮਾਣ ਨੂੰ ਸਾਡੀਆਂ ਸਕਾਟਲੈਂਡ ਖਬਰਾਂ, ਇੰਗਲੈਂਡ ਦੀ ਖਬਰਾਂ ਦੇ ਸਾਨੂੰ ਕੋਈ ਮਿਲਦੀ ਨਾ ਸੀ, ਜਿਹੜੀ ਹੁਣ ਸਾਨੂੰ ਮਿਲਣ ਲੱਗ ਪਈ ਆ।
ਜੀ ਜੀ ਜੀ
ਤੇ ਅੱਗੇ ਅੱਗੇ ਤੋਂ ਦੂਜੇ ਪੇਪਰ ਨੂੰ ਦੇਸ਼ ਵਿਦੇਸ਼ ਮਿਲਦੀ ਨਾ ਸਾਨੂੰ ਥੋੜ੍ਹਾ ਮੇ ਪਤਾ ਲੈਂਦਾ ਪੰਜਾਬੀ ਪੇਪਰ ਹੈ ਹੀ ਨਹੀਂ ਕੋਈ, ਉਹ ਸਾ- ਉਹ ਬੰਦ ਹੋ ਗਿਆ ਹੈ।
ਹਾਂ ਜੀ।
ਉਹਦੇ ਕਰਕੇ ਸਾਨੂੰ ਬੜੀ ਖੁਸ਼ੀ ਆ ਜਿਹੜਾ ਹੁਣ ਤੁਸੀਂ ਆਪਣੀ Punj Darya ਕੱਢਿਆ, ਉਹਦੇ ਵਿੱਚ ਸਾਨੂੰ ਦੇਸ਼ ਆਪਣੇ ਸਕਾਟਲੈਂਡ ਦੇ ਦੇਸ਼ ਦੀਆਂ ਪ੍ਰਦੇਸ਼ ਦੀਆਂ ਖਬਰਾਂ ਮਿਲ ਜਾਂਦੀਆਂ, ਬੜੀ ਖੁਸ਼ੀ ਆ।
ਮੈਂ ਸਾਡੇ ਸਾਡੇ ਦੋਸਤਾਂ ਨੂੰ ਦੱਸਾਂ ਕਿ ਲੀਡਰ ਸਾਹਿਬ ਉਹਨਾਂ ਸੱਜਣਾਂ ਦੇ ਵਿੱਚੋਂ ਆ, ਜਦੋਂ ਤੋਂ ਮੈਂ ਇਸ ਗਲਾਸਗੋ ਸ਼ਹਿਰ ਦਾ ਆ ਕੇ ਵਾਸੀ ਬਣਿਆ ਉਦੋਂ ਤੋਂ ਤੇ ਜਿਹੜੇ ਦਿਨ ਤੋਂ Punj Darya ਦੀ ਵੈਬਸਾਈਟ ਸ਼ੁਰੂ ਕੀਤੀ ਸੀ, ਮੈਂ ਹੈਰਾਨ ਹੋਣਾ ਕਿ ਜਿਹੜੇ ਮਿੱਤਰਾਂ ਪਿਆਰਿਆਂ ਨੂੰ ਤੁਸੀਂ ਮਿਲੇ ਨਹੀਂ, ਪਰ ਉਹ ਤੁਹਾਡੀ ਤਸਵੀਰ ਸਮਝ ਜਾਂਦੇ ਆ ਕਿ ਯਾਰ ਇਹ ਬੰਦਾ ਕੀ ਕਰ ਰਿਹਾ। ਮੈਨੂੰ ਅੱਜ ਵੀ ਯਾਦ ਹੈ ਕਿ ਮੈਂ ਲੀਡਰ ਸਾਹਿਬ ਨੂੰ ਮਿਲਿਆ ਤੇ ਇਹਨਾਂ ਨੇ ਮੇਰੇ ਹੱਥ ਦੇ ਵਿੱਚ ਆਪਦੇ ਕਹਿ ਲਓ ਕਿ ਆਪਦੇ ਵੱਲੋਂ ਇੱਕ ਸ਼ਗਨ ਵਾਂਗੂ ਕੁਝ ਜਿਹੜੇ ਨੋਟ ਸੀ ਉਹ ਧਰੇ, ਤੇ ਮੈਂ ਉਹਨੂੰ ਫਿਰ ਵੀ ਕਿਹਾ, ਮੈਂ ਨਹੀਂ ਲੀਡਰ ਸਾਹਿਬ, ਤੁਸੀਂ ਵੀ ਮੇਰੇ ਵਾਂਗੂ ਕੰਮ ਕਰਨ ਵਾਲੇ ਬੰਦੇ ਹੋ, ਵੀ ਨਹੀਂ ਤੁਸੀਂ ਕੋਈ ਰੱਖੋ। ਪਰ ਇਹਨਾਂ ਦੇ ਜਿਹੜੇ ਲਫ਼ਜ਼ ਸੀ ਨਾ, ਉਹ ਮੁੱਲਵਾਨ ਆ। ਇਹਨਾਂ ਨੇ ਮੈਨੂੰ ਕਿਹਾ ਸੀ ਕਿ ਯਾਰ ਕੰਮ ਸਾਰੇ ਹੀ ਕਰ ਦਿੰਦੇ ਆ, ਪਰ ਜਿਹੜਾ ਤੁਸੀਂ ਕਰ ਰਹੇ ਹੋ ਉਹ ਸਾਰਿਆਂ ਨਾਲੋਂ ਵੱਖਰਾ ਤੇ ਤੁਹਾਡੇ ਖਰਚੇ ਆ, ਇਸ ਕਰਕੇ ਉਹਨਾਂ ਖਰਚੇ ਨੇ ਸਾਡਾ ਵੀ ਸਹਿਯੋਗ ਪਾਇਓ। ਮੈਂ ਇਸ ਕਰਕੇ ਇਹਨਾਂ ਦੀ ਕਦਰ ਕਰਦਾ ਤੇ ਅੱਜ ਸਾਨੂੰ ਚਾਹ ਦਾ ਸੱਦਾ ਮਿਲਿਆ ਸੀ, ਚਾਹ ਦੇ ਸੱਦੇ ਤੇ ਆਏ ਤੇ ਆਪਾਂ ਗੱਲਬਾਤ ਕਰਦੇ ਹਾਂ। ਲੀਡਰ ਸਾਹਿਬ, ਕਿਹੜੇ ਸੰਨ ਚ ਤੁਸੀਂ ਸਕਾਟਲੈਂਡ ਆਏ?
ਮੈਂ ਨਾਈਨਟੀ ਟੂ ਆਇਆ ਜੀ, ਨਾਈਨਟੀ ਟੂ ਇੱਥੇ ਹੀ ਆ ਮੇਰਾ ਲੰਡਾ।
ਅੱਛਾ
ਮੈਂ ਥੋੜ੍ਹਾ ਜਿਹਾ ਲੰਡਨ ਮੈਂ ਚਾਚੇ ਕੋਲ ਆਇਆ, ਸਿੱਧਾ ਨਹੀਂ ਆਇਆ ਕਿ ਮੈਂ ਲੰਡਨ ਦਾ ਚਾਚਾ ਰਹਿੰਦਾ ਸੀ, ਉਹ ਕੋਲ ਰਿਹਾ ਥੋੜ੍ਹਾ ਜਿਹਾ ਰਿਹਾ ਮੈਂ ਉੱਥੇ।
ਜੀ ਜੀ ਜੀ
ਉੱਥੇ ਰਹਿਣ ਦਾ ਮੈਂ ਉੱਥੇ ਕੰਮ ਸੀਗਾ ਬਿਲਡਿੰਗਾਂ ਦਾ ਤੇ ਮੇਰੇ ਕੋਲ ਸੈੱਟ ਨਹੀਂ ਲੱਗਾ। ਇੱਕ ਤਾਂ ਬਾਹਰ ਦਾ ਕੰਮ ਸੀ, ਇੱਕ ਦੁਖੀ, ਇੱਕ ਰੋਟੀ ਪਾਣੀ ਪਾਉਣੀ ਆਪੇ।
ਹੂੰ
ਇੱਥੇ ਮੈਨੂੰ ਆਪਣਾ ਇੱਕ ਅੰਕਲ ਸੀਗਾ, ਇੱਕ ਇੰਡੀਆ ਟੀਚਰ ਸੀਗਾ ਪਹਿਲਾਂ ਮੇਰਾ, ਤੇ ਸਕੂਲੇ ਪੜ੍ਹਾਉਂਦਾ ਸੀ ਮੈਨੂੰ, ਮਾਸਟਰ ਕਿਸੇ ਮੇਰਾ ਸੋ ਸੀ ਉਹਦੇ ਇੱਥੇ ਰੈਸਟੋਰੈਂਟ ਦੇ ਤਿੰਨ ਉਹਨੂੰ ਲੱਭ ਤੇ ਇੱਕ ਹੁੰਦਾ ਸੀ ਸ਼ਿਮਲਾ ਬੈਂਕ, ਇੱਕ ਹੁੰਦਾ ਸੀਗਾ ਉਹਦਾ ਸਟਾਲਿਨ ਈਸਟ ਇੰਡੀਆ।
ਅੱਛਾ
ਤੇ ਮੈਂ ਮੈਂ ਤਾਂ ਇਹਨਾਂ ਦਾ ਫੋਟੋਗ੍ਰਾਫ ਤੇ ਸੀ, ਰਿਹਾਇਸ਼ ਤੇ ਸੀ ਉੱਤੇ ਉਹ ਥੱਲੇ ਰੈਸਟੋਰੈਂਟ ਤੇ ਰਿਹਾਇਸ਼ ਸੀ ਤੇ ਕੰਮ ਕਰਦਾ ਸੀ ਜਦੋਂ ਸਨ ਉਹ ਮੈਂ ਲੈ ਜਾਂਦਾ ਸੀ ਸਵੇਰ ਨੂੰ ਤੇ ਚਾਹ ਵੀ ਛੱਡ ਜਾਂਦਾ ਸੀ। ਤੇ ਫਿਰ ਮੈਂ ਉਹਨੂੰ ਅੰਕਲ ਸਾਹਿਬ ਮਾਸਟਰ ਹੀ ਕਹਿੰਦਾ ਹੁੰਦਾ ਸੀ, ਮਾਸਟਰ ਜੀ ਰਿਹਾ ਕਹਿੰਦਾ ਅੰਕਲ ਨੇ ਕਿਹਾ, ਮੈਂ ਕਿਹਾ ਕਿੱਦਾਂ?
ਹੂੰ
ਕਹਿੰਦਾ ਵੀ ਤੇਰੇ ਕੋਲੇ ਨਾਨਕੇ ਆ। ਮੈਂ ਕਿਹਾ ਅੱਛਾ, ਬੜਾ ਖੁਸ਼ ਹੋਇਆ, ਕਹਿੰਦਾ ਯਾਰ ਤੂੰ ਤਾਂ ਮੇਰਾ ਭਤੀਜਾ ਲੱਗਦਾ।
ਹੂੰ ਹੂੰ
ਕਹਿੰਦਾ ਮੇਰੇ ਮੇਰੇ ਮੇਰਾ ਤਾਂ ਡੈਡੀ ਬਹੁਤ ਫਰੈਂਡ ਸੀ ਇੱਥੇ, ਉਹਦਾ ਮੈਂ ਮੈਨੂੰ ਯਾਦ ਆ ਕਹਿੰਦਾ ਡੈਡੀ ਨੂੰ।
ਜੀ।
ਕਹਿੰਦਾ ਥੋੜਾ ਮੁੰਡਾ? ਮੈਂ ਕਿਹਾ ਹਾਂਜੀ। ਕਹਿੰਦਾ ਤੂੰ ਮੇਰਾ ਸ਼ਹਿਰ ਦੀ ਹੋਣਾ ਭਤੀਜਾ ਆ।
ਫਿਰ ਘੂਰਦੇ ਮਾਸਟਰ ਜੀ, ਘੂਰਦੇ ਨਹੀਂ ਸੀ ਹੁੰਦੇ?
ਹੈਂ ਬਹੁਤ ਹੁੰਦੇ ਹੁੰਦੇ ਉਸ ਬਾਨੇ ਤੈਨੂੰ ਪਤਾ ਹੀ ਆ, ਇਹ ਅੱਗੇ ਆ ਇੱਥੇ ਇੱਥੇ ਬਹੁਤ ਹੋਇਆ, ਇੱਥੇ ਹੋਰ ਤੋਂ ਹੋਰ ਤਾਂ ਹੋਇਆ ਮੈਨੂੰ।
ਘੂਰਦੇ ਨਹੀਂ ਸੀ ਮਾਸਟਰ ਜੀ? ਮੈਂ ਇੱਥੇ ਆਇਆ ਨੂੰ। ਹੂੰ
ਉਹ ਕਹਿੰਦਾ ਵੀ ਤੂੰ ਉੱਥੇ ਨੂੰ ਉੱਦਾਂ ਪੜ੍ਹਾਈ ਕਰ, ਇੱਥੇ ਦੇ ਇੰਗਲੈਂਡ ਦੀ ਪੜ੍ਹਾਈ ਕਰ, ਇਸ ਵੱਲ ਕਿੱਦਾਂ ਰਹਿਣਾ।
ਹਾਂ
ਉਹਨੇ ਲੱਗੇ ਚਾਰ ਪੰਜ ਗੱਲਾਂ ਦੱਸੀਆਂ। ਇੱਕ ਤਾਂ ਕਹਿੰਦਾ ਇਹ ਆ ਵੀ ਇਸ ਮੁਲਕ ਵਿੱਚ ਤੂੰ ਨਾ ਉਹ ਪੰਜਾਂ ਗੱਲਾਂ ਬਣ ਗਿਆ। ਇੱਕ ਤਾਂ ਪੱਬ ਕਲੱਬ ਰੰਡੀ ਵਾਦੀ, ਇੱਕ ਕਹਿੰਦਾ ਜਿਹੜੇ ਆਪਣੇ ਕਲੱਬ ਕਲੱਬ ਹੈਗੇ ਆ ਜਾਂ ਕਸੀਨੋ ਆ, ਉਹਨਾਂ ਵਾਜੇ ਤੇ ਪੈਸਾ ਹੀ ਪੈਸਾ।
ਹਾਂ ਹਾਂ ਵੀ ਬਚਣਾ ਨਹੀਂ। ਹਾਂ
ਉਹ ਗੱਲ ਲੋੜ ਕਰਦੇ ਪੈਸਾ ਬੜਾ ਕਮਾਇਆ, ਇਹ ਆਪਾਂ ਨੂੰ ਨਹੀਂ ਗੱਲ ਆ।
ਜੀ ਜੀ
ਇੱਥੇ ਪੈਸਾ ਦੇਣਾ ਬਣਦਾ, ਆਪਾਂ ਲੋਕ ਪੁੱਠੇ ਹੋਏ ਬੜੇ ਗਿਆ ਚੰਗੇ ਆ, ਆਪਾਂ ਲੀਡੀ ਪੈ ਗਏ।
ਜੀ ਜੀ ਹੂੰ ਜਿਹੜਾ ਜਿਹੜਾ ਤੁਹਾਡੇ ਨਾਂ ਦੇ ਨਾਲ ਨਾਂ ਜਿਹੜਾ ਗਲਾਸਗੋ ਦੇ ਸਾਰੇ ਸੱਜਣ ਤੁਹਾਨੂੰ ਤੁਹਾਡਾ ਅਸਲ ਨਾਂ ਨਹੀਂ ਜਾਣਦੇ।
ਉਹਦਾ ਫਾਇਦਾ ਆਹ ਨਾ ਏਦਾਂ ਹੀ ਜਾਂਦੇ ਕਾਗਜ਼ਾਂ ਲੈ ਲਾ, ਉਹ ਕਾਗਜ਼ਾਂ ਵੀ ਛੋੜ ਨਹੀਂ ਹੁੰਦਾ।
ਹੂੰ ਹੂੰ ਹਾਂ ਹੁਣ ਵੀ ਦੱਸ ਦੇ ਸੀ ਜਾਂਦਾ।
ਉਹ ਮੈਂ ਕਹਿੰਦਾ ਤੂੰ ਦੱਸਾਂ ਉਹਨੂੰ, ਉਹ ਕਾਗਜ਼ਾਂ ਦੇਖ ਲਓ ਇਹ ਕਰਨਾ ਉਹ ਨਾ ਵੀ ਨਹੀਂ ਜਾਂਦਾ। ਮੈਂ ਦੱਸਾਂ ਵੀ ਉਹ ਮੈਂ ਗੁਰਦੁਆਰੇ ਸੀਗਾ ਉੱਥੇ ਜੇ ਪਰਚੀ ਪੁਰਚੀ ਫੜਾਉਂਦਾ ਕੋਈ, ਉਹ ਉਹਦਾ ਨਾਂ ਉਹਦਾ ਨਾਂ ਲਿਖਣਾ ਆਪਣੇ ਆ।
ਹਾਂ
ਮੈਂ ਕਿਹਾ ਲਿਖੋ, ਪਤਾ ਨਹੀਂ ਲੱਗਣਾ ਕੋਣ ਪਤਾ ਕੀ ਇਹਦਾ ਨਾਂ ਹੈ।
ਹਾਂ
ਮੈਂ ਕਿਹਾ ਲੀਡਰ ਦਾ ਸਭ ਨੂੰ ਪਤਾ, ਰੇਡੀਓ ਪਤਾ, ਸਾਰੀ ਦੁਨੀਆ 'ਚ ਮੈਂ ਜਾਂਦਾ ਉੱਥੇ ਲੀਡਰ ਸੌਂਦੇ ਆ ਤੇ ਫਾਇਦਾ ਕੋਈ ਦੱਸਣ ਦਾ।
ਹਾਂ ਹਾਂ ਹੂੰ ਹੂੰ ਹੁਣ ਲੀਡਰ ਸਾਹਿਬ ਚੱਲਦਾ
ਉਹ ਫਿਰ ਲੀਡਰ ਨਾਲ ਜਾ ਮੈਂ ਕਿਹਾ ਮਸ਼ਹੂਰ ਹੈ ਇੱਦਾਂ ਹੀ ਆ।
ਤੇ ਲੀਡਰ ਤੇ ਜਿਹੜਾ ਜਿਹੜਾ ਲੀਡਰੀ ਵਾਲਾ ਸ਼ੌਂਕ ਕਹਿ ਲਓ ਜਾਂ ਇਹ ਲੀਡਰ ਹੋਣਾ, ਇਹ ਪੰਜਾਬ ਤੋਂ ਹੀ ਚੱਲਦਾ ਸੀ।
ਪੰਜਾਬ ਤੋਂ ਪੰਜਾਬ ਤੋਂ ਬਾਅਦ ਮੈਂ ਸਕੂਲ ਕੀਤਾ ਹੈ।
ਮੈਂ ਮੇਰਾ ਪਿੰਡ ਹੈਗਾ ਗਰਾਂ ਲਾਗੇ ਸੂਰਜੇ ਦਾ, ਮੇਰਾ ਪਿੰਡ ਸੋਹਣਾ ਵਾਲਾ ਪਿੰਡ ਆ। ਇਹ ਸੂਰਜੇ ਦਾ ਇਕੱਠੇ ਇੱਕੋ ਪਿੰਡ ਆ।
ਅੱਛਾ ਅੱਛਾ ਅੱਛਾ, ਸੋਹਣਾ ਵਾਲਾ ਪਿੰਡ।
ਬੰਦੇ ਬੰਦੇ ਗੁੱਲੂ ਦਾ ਸਾਡੇ ਉਹਦਾ ਲਾਵਾ ਨਾਲ ਹੀ ਦੋਦੇ ਛੋਟੇ ਪਿੰਡ ਆ, ਇੱਕੋ ਹੀ ਪਿੰਡ ਆ, ਇੱਕੋ ਪੰਚਾਇਤ ਸੀ, ਇੱਕੋ ਸਭ ਕੁਛ ਸੀਗਾ ਦਾ।
ਜੀ ਜੀ, ਤਾਂ ਹੀ ਬਾਹਰ ਉੱਡ ਕੇ ਮਿਲਦੇ ਆ ਇੱਕ ਦੂਜੇ ਨੂੰ ਤੁਸੀਂ।
ਆਹੋ ਆਹੋ। ਤੇ ਤੁਹਾਨੂੰ ਇੰਡੀਆ ਦੱਸਦਾ, ਇੰਡੀਆ ਸਾਡੀ ਦੁਕਾਨ ਸੀ ਲੋਹੇ ਦੀ ਬਹੁਤ ਵੱਡੀ, ਹਾਰਵੇ ਪਿੰਡ ਦੀ।
ਹਾਂ
ਉਹਦੀ ਦੁਕਾਨ ਬੜੀ ਚੱਲੀ ਸਾਡੀ। ਇੱਕ ਤਾਂ ਕਾਂਗਰਸ ਪਾਰਟੀ ਨੇ ਹਿੱਸਾ ਲੈਂਦਾ ਸੀ, ਉਹ ਜਿੰਨੇ ਸਾਡੇ ਇਲਾਕੇ ਕਾਂਗਰਸ ਦਾ ਜ਼ੋਰ ਸੀ, ਉਹ ਗਾਹ ਸਾਰੇ ਲੱਗਦਾ ਹੈ ਤੇ ਕਾਂਗਰਸ ਹਿੱਸਾ ਲੈਣ ਆਪਾਂ ਗਰਾਂ ਸ਼ਹਿਰ 'ਚ।
ਜੀ।
ਪਿੰਡ ਦਾ ਹੋ ਕੇ ਕਾਂਗਰਸ ਸੀ ਦੋਨੇ ਪਿੰਡਾਂ, ਸੂਰਜਾ ਸਾਡਾ ਇਲਾਕਾ ਦਾ ਕਾਂਗਰਸ ਸੀਗਾ ਤੇ ਗਰਾਂ ਸ਼ਹਿਰ ਕਾਂਗਰਸ ਦਾ ਗੜ੍ਹ ਸੀ। ਮੈਨੂੰ ਬੜੀ ਮੌਜ ਲੱਗੀ ਉੱਥੇ। ਤੇ ਇੱਕ ਤਾਂ ਕੰਮ ਪਾਰਟੀ ਦਾ ਕੰਮ ਆ, ਫ੍ਰੀ ਕੰਮ ਆ। ਉਹਨਾਂ ਦੇ ਪੰਜ ਢਾਬੇ ਇਕੱਠੇ ਕਰ ਲੈਂਦੇ ਗਰਾਇਆ ਸ਼ਹਿਰ ਚੋਂ, ਇੰਡਸਟਰੀ ਬਹੁਤ ਸੀ, ਸਾਰੇ ਕਾਂਗਰਸੀ ਆ।
ਹੂੰ
ਕੋਈ ਡਾਂਸ ਜਿਹੜਾ ਬੰਦਾ ਬਿਜ਼ਨਸਮੈਨ ਹੁੰਦਾ ਉਹ ਗੌਰਮੈਂਟ ਨਾਲ ਲੈਂਦਾ ਹੁੰਦਾ, ਉਹਨੂੰ ਕੋਟੇ ਲੈ ਗਰਾਂ ਚ ਕੋਲੇ ਲੋਹੇ ਕੋਟਾ ਚੱਲਦਾ ਸੀ, ਕੋਟਾ ਕੋਲ ਸੈਂਟਰ ਤੋਂ ਮਿਲਣਾ ਸੀ, ਉਹ ਸਾਰੇ ਉੱਥੋਂ ਕਾਂਗਰਸੀ ਸੀਗੇ।
ਜੀ। ਹੂੰ
ਤੇ ਗਰਾਇਆ ਕਰਨ ਵਾਲੇ ਵੀ ਕਾਫੀ ਕਾਂਗਰਸੀ ਸੀ। ਤੇ ਕੰਮ ਉਹ ਪੈਸੇ ਇਕੱਠੇ ਕਾਂਗਰਸੀ ਵਿੱਚ ਕਰਨ ਦਾ ਮੈਂ ਮੋਰੇ ਉਹ ਦੌੜਾ ਮੈਨੂੰ ਪਤਾ ਲੈ ਵੇ ਮੁੰਡਿਆ ਪਹਿਲਾਂ ਗੱਲ ਆ, ਹੌਲੀ ਹੌਲੀ ਨਾਮ ਵਾਲੀ ਉੱਤੇ ਬਾਤਾ ਕਹਿੰਦੇ ਮੋਹਰੇ ਹੋਣ ਲਈ ਪਰ ਲੀਡ ਲੀਡ ਕਰਦਾ।
ਲੀਡਰ ਸਾਹਿਬ, ਜਦੋਂ ਤੁਸੀਂ ਜਦੋਂ ਤੁਸੀਂ ਮੰਨ ਲਓ ਉੱਨੀ ਸੌ ਬਾਨਵੇਂ, ਨੱਬੇ, ਬਾਨਵੇਂ, ਤਰਾਨਵੇਂ ਜਦੋਂ ਤੁਸੀਂ ਇੱਥੇ ਆਏ ਹੋ, ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜਾ ਮਾਹੌਲ ਬਦਲਿਆ, ਪਹਿਲਾਂ ਜ਼ਿਆਦਾ ਵਧੀਆ ਸੀ ਕਿ ਹੁਣ ਵਧੀਆ?
ਦੇਖੋ ਜੀ, ਮਾਹੌਲ ਤਾਂ ਚੰਗਾ ਤੇ ਮੈਂ ਆਪ ਚੰਗਾ ਤੇ ਮਾਹੌਲ ਆਪ ਚੰਗਾ।
ਹੂੰ
ਮੈਨੂੰ ਤਾਂ ਕੋਈ ਫਰਕ ਨਹੀਂ ਲੱਗਾ ਇੱਥੇ ਦਾ ਮਾਹੌਲ ਤਾਂ ਪੈ ਪਿਆ।
ਸਾਰੇ ਮਾਹੌਲ ਉਵੇਂ ਚੱਲੀ ਜਾਂਦੇ।
ਉਹ ਮੈਂ ਆਉਂਦਾ ਪਹਿਲਾਂ, ਸਭ ਤੋਂ ਪਹਿਲਾਂ ਇੱਥੇ ਮੈਂ ਆਉਂਦੇ ਨਾ ਐਨ ਐਸ ਏ ਕੰਮ ਕੀਤਾ, ਉੱਥੇ ਵੀ ਸ਼ੌਕ ਹੋ ਜ਼ਿਆਦਾ ਪੈ ਗਿਆ।
ਹੂੰ
ਐਨ ਐਸ ਏ ਇੱਥੇ ਬਹੁਤ ਤਕੜੀ ਹੁੰਦੀ ਸੀ ਪਹਿਲਾਂ, ਮੀਟਿੰਗਾਂ ਮੂਟਿੰਗਾਂ ਬਹੁਤ ਕਰਦੇ ਹੁੰਦੇ, ਮੈਂ ਜਾਂਦਾ ਰਿਹਾ।
ਜੀ ਜੀ।
ਕੱਲਾ ਇੰਡੀਅਨ ਬੰਦਾ ਸੀ ਜਿਹੜਾ ਐਨ ਐਸ ਨੂੰ ਕੰਮ ਕਰਦਾ ਸੀ, ਸਾਰੇ ਪਾਕਿਸਤਾਨੀ ਸੀ ਇੱਥੇ। ਆਪਣੇ ਬੰਦੇ ਇੱਥੇ ਬਹੁਤ ਘੱਟ ਸ਼ੌਕ ਵਾ।
ਹਾਂ
ਮੈਂ ਕਈ ਦੁਨੀਆ ਇੰਨਾ ਨਹੀਂ ਆ ਜਦੋਂ ਕਰਨਾ ਇਸ ਦਾ ਪਰ ਵੀ ਆਪਣੇ ਹੀ ਨਹੀਂ ਪਹੁੰਚੇ।
ਠੀਕ ਹੈ। ਹਾਂ
ਮੈਨੂੰ ਸ਼ੌਕ ਇੰਡੀਆ ਦਾ ਕਰਕੇ ਮੈਂ ਪਿਆ ਸੀ।
ਹਾਂ
ਉਹਨੇ ਪਾਕਿਸਤਾਨੀ ਕਹਿੰਦੇ ਪਾਕਿਸਤਾਨੀ ਕੁੜੀਆਂ ਦੇ ਸੀਗੇ ਵਿੱਚ। ਮੈਂ ਕਿਹਾ ਮੈਨੂੰ ਬੜੀ ਹੈਰਾਨ ਹੋ ਗਿਆ। ਕਹਿੰਦੇ ਤੂੰ ਕਿੱਦਾਂ ਦਾ ਸ਼ੌਕ? ਮੈਂ ਕਿਹਾ ਇੰਡੀਆ ਤੋਂ ਹੀ, ਮੈਂ ਇੰਡੀਆ ਤੋਂ ਲੀਡਰ ਸੀਗਾ, ਮੈਨੂੰ ਇੰਡੀਆ ਸ਼ੌਕ ਵਾ।
ਹਾਂ ਹੂੰ
ਉਹ ਬਾ ਖਾਣਾ ਪੀਣਾ ਦਿੰਦੇ ਸੀ ਖਾਣ ਨੂੰ, ਸਭ ਕੁਝ ਮੇਰੇ ਗੱਲ ਕਰਦੇ ਸੀ, ਬੜਾ ਸ਼ੌਕ ਸੀ ਉਦੋਂ।
ਹੂੰ
ਉਹ ਤਾਂ ਇੰਨੇ ਸੰਭਲ ਗਏ, ਹੁਣ ਤਾਂ ਕਰਾਉਂਦੇ ਨਹੀਂ ਮੀਟਿੰਗ ਕਦੀ ਕੋਈ। ਪਹਿਲਾਂ ਸਾਨੂੰ ਮੀਟਿੰਗਾਂ ਕਰਾਉਣੀਆਂ।
ਚਲੋ ਮੈਂ ਮਾਹੌਲ ਦੀ ਗੱਲ ਕਰਦਾ, ਫਿਰ ਮਾਹੌਲ ਬਦਲ ਗਿਆ ਨਾ, ਮਾਹੌਲ ਮਾਹੌਲ ਬਦਲ ਗਿਆ ਨਾ, ਪਹਿਲਾਂ ਹੋਰ ਮਾਹੌਲ ਸੀ, ਹੁਣ ਹੋਰ।
ਆਹੋ, ਵਾਹ, ਪਹਿਲਾਂ ਬਹੁਤ ਏਦਾਂ ਬਣ ਗਿਆ ਉਹ ਉਹ ਹੋ ਹੋ ਜਿੱਦਾਂ ਵੀ ਇਸ ਮੁਲਕ ਨੇ ਨਾ ਐਨਕਾਂ ਮਗਰ ਲੱਗ ਕੇ ਨਾ ਆਪਣੇ ਮੁਲਕ ਥੱਲੇ ਕਰ ਲਿਆ। ਉਹ ਲੜਾਈਆਂ ਨਹੀਂ ਰਿਹਾ, ਕਦੀ ਇਰਾਕ ਦੀ ਲੱਗ ਗਈ, ਕਦੀ ਕਦੀ ਦੂਜੇ ਦੀ ਲੱਗ ਗਈ, ਕਦੀ ਲੀਬੀਆ ਦੀ, ਕਦੀ ਕਿਤੇ।
ਹੂੰ
ਇਹ ਪਿੱਠੂ ਹੀ ਉਹਦੇ ਇੰਗਲੈਂਡ ਵਾਲੇ, ਇਹ ਉਹਦੇ ਮਗਰੇ ਜਾਣਾ ਨਹੀਂ ਆਪਣਾ।
ਹੂੰ
ਤੇ ਇਹ ਮੁਲਕ ਛੋਟਾ ਜਿਹਾ ਮੁਲਕ ਆ, ਉਹ ਕਿੱਡਾ ਕੰਟਰੀ ਆ, ਉਹਨੂੰ ਕੀ ਫਰਕ ਪੈਂਦਾ ਜੇ ਆਪਣਾ ਵਧਿਆ।
ਹੂੰ
ਬਾਹਰ ਉਹ ਗਿਆ ਇਰਾਕ ਦੀ ਜੰਗ 'ਚ, ਜਦੋਂ ਦੂਆ ਹੁੰਦਾ ਸੀ ਇੱਥੇ ਪ੍ਰਾਈਮ ਮਿਨਿਸਟਰ ਕੀ ਨਾ ਉਹਦਾ, ਉਹਨੂੰ ਆਇਆ, ਉਹਨੂੰ ਬਹੁਤ ਥੱਲੇ ਲੱਗੇ ਆ।
ਹੂੰ
ਉਹ ਉਹ ਥੱਲੇ ਬਹੁਤ ਲਾਤਾ ਇਹਨੂੰ। ਇਹਦਾ ਮੁਲਕ ਬਹੁਤ, ਜਦੋਂ ਮੈਂ ਆਇਆ ਬਹੁਤ ਤਕੜਾ ਸੀ, ਬੜੀ ਕੌਮੀ ਤਕੜੀ ਸੀ ਇਹਦੀ, ਬੜਾ ਕੰਮ ਸੀ ਇੱਥੇ, ਕੰਮ ਵੀ ਬੜਾ ਸੀ।
ਹੂੰ ਹੁਣ ਤਾਂ ਕੱਚ ਝੋਲਾ ਪੈ ਗਿਆ ਨਾ ਪੂਰਾ।
ਹੁਣ ਤਾਂ ਘਟ ਗਿਆ ਕੰਮ, ਉਹ ਗੱਲ ਨਹੀਂ ਰਹੀ। ਇਹਨਾਂ ਦੀ ਕੌਮ ਵੀ ਬਹੁਤ ਹੋ ਰਹੀ ਆ।
ਹੂੰ
ਵੀ ਲੱਗੀ ਜੀ ਨਾ ਅਮਰੀਕਾ ਕਰਕੇ, ਮਗਰ ਲੜਾਈਆਂ ਕਰਕੇ, ਤੇ ਇਹਨਾਂ ਨੂੰ ਕੀ ਉਹਨੇ ਜਾਣਾ ਮਗਰ ਉਹ ਕਿੱਥੇ ਅੱਧਾ ਅੱਧਾ ਕਰ ਕੋਈ ਆ।
ਹਾਂ, ਲੜਦਾ ਕੋਈ ਆ, ਦਾਣੇ ਦਾਣੇ ਕਰਨ ਵਾਲੇ ਹੂੰ
ਇਸ ਕਰਕੇ ਇਹਨਾਂ ਨੇ ਆਪਣਾ ਕੰਮ ਆਪੇ ਖਰਾਬ ਕਰ ਲਿਆ। ਹੁਣ ਵੀ ਹੁੰਦਾ ਆ ਲੱਗੀ ਆ ਰਸ਼ੀਆ ਲੱਗੀ ਆ, ਇਹ ਆਪੇ ਬਹੁਤ ਨਸ਼ਾ ਹੁੰਦੇ ਆ।
ਇਹਨਾਂ ਦੇ ਆਪਦੇ ਆਪਦੇ ਜਿਹੜੇ, ਜਿਵੇਂ ਹੁਣ ਮੰਨ ਲਓ ਆਪਾਂ ਕੰਮ ਕਰਦੇ ਆ, ਆਪਾਂ ਟੈਕਸ ਮਨੀ ਦਿੰਦੇ ਆ, ਟੈਕਸ ਦਿੰਦੇ ਆ, ਤੇ ਹੁਣ ਲੋਕਾਂ ਦੇ ਵਿੱਚ ਚਰਚਾ ਇਹੀ ਚੱਲਦੀ ਆ ਵੀ ਜਿਹੜੇ ਸ਼ਰਨਾਰਥੀ ਆਉਂਦੇ ਆ ਉਹਨਾਂ ਨੂੰ ਤੁਸੀਂ ਮਿਲੀਅਨ, ਬਿਲੀਅਨ, ਟ੍ਰਿਲੀਅਨ ਪਾਉਂਡ ਤੁਸੀਂ ਖਰਚ ਕਰੀ ਬੈਠੇ ਉਹਨਾਂ ਤੇ, ਤੇ ਉਹਨਾਂ ਨੂੰ ਹੋਟਲਾਂ 'ਚ ਫਾਈਵ ਸਟਾਰਾਂ ਦੇ ਰੱਖੀ ਬੈਠੇ।
ਮੈਂ ਕੀ ਕਰਦੇ ਆ? ਆਹੋ ਆਹ ਮੈਂ ਤੈਨੂੰ ਕੋਲ ਉਸੇ ਗੱਲ ਦਾ ਗੁੱਸਾ ਮੈਨੂੰ ਵੀ। ਹੁਣ ਨਵੀਂ ਪਾਰਟੀ ਬਣੀ ਹੈ ਜਿਹੜੀ ਹੁਣ ਜਿੱਤੀ ਆ, ਉਹ ਅੱਗੇ ਜਿੱਤ ਸੀ, ਉਹਨਾਂ ਨੂੰ ਕੌਣ ਬਣਾਇਆ ਨਹੀਂ, ਹੁਣ ਉਹ ਜਿੱਤ ਗਈ ਲੰਡਨ ਨੂੰ ਪਈਆਂ ਦੂਜੀਆਂ ਕੌਂਸਲ ਇਲੈਕਸ਼ਨ ਹੋਈ ਆ, ਬਹੁਤ ਜਿੱਤ ਗਏ ਉਹ।
ਹੂੰ ਜੀ। ਹੂੰ
ਉਹ ਤਾਂ ਭੱਜ ਜਾਣਾ ਤੇ ਉਹ ਇਸੇ ਗੱਲ ਦੇ ਵਿਰੁੱਧ ਆ।
ਹੂੰ
ਉਹ ਕਹਿੰਦੇ ਬਾਹਰ ਲੈ ਗਈ ਜਾਂਦੇ ਜਿਹੜੇ ਲੋਕ ਨੇ ਨਾ ਕੋਈ ਲੱਭੇ।
ਹੂੰ
ਮੈਂ ਆਪਣੀ ਮਿਸਾਲ ਦੇਵਾਂ, ਮੈਂ ਤੀਹ ਬੱਤੀ ਸਾਲ ਦਾ ਇੱਥੇ ਰਹਿੰਦਾ, ਕੋਈ ਪੈਸਾ ਲਿਆ, ਕੋਈ ਕੰਮ ਕੀਤਾ, ਟੈਕਸ ਦਿੰਦਾ, ਟੈਕਸ ਦੇ ਗਿਆ, ਪੈਨਸ਼ਨ ਉਹ ਨਹੀਂ ਮਿਲਦੀ ਸਾਨੂੰ।
ਹੂੰ ਹੂੰ
ਸਾਰੇ ਮੁਲਕਾਂ ਘੱਟ ਪੈਨਸ਼ਨ ਇਸ ਕੰਟਰੀ ਦੀ ਆ।
ਜੀ।
ਆਖੀ ਸਾਡੇ ਆਇਰਲੈਂਡ ਨਾਲ ਆ, ਥੋੜਾ ਜਿਹਾ ਕੰਟਰੀ ਆ, ਉੱਥੇ ਇਹ ਸਾਡੇ ਜ਼ਿਆਦੀ ਆ, ਸਭ ਤੋਂ ਜ਼ਿਆਦੀ ਹੈਗੀ ਆ ਨਾਰਵੇ ਦੀ, ਉੱਥੇ ਪੈਨਸ਼ਨ ਬਹੁਤ ਆ।
ਹਾਂ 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 ਠੀਕ।
ਸਾਰੇ ਮੁਲਕਾਂ 'ਚ ਬਹੁਤ ਪੈਨਸ਼ਨ ਆ, ਇੱਥੇ ਕੁਛ ਵੀ ਨਹੀਂ ਮਿਲਦੀ।
ਤੇ ਲੀਡਰ ਸਾਹਿਬ, ਆਪਣੇ ਪੰਜਾਬੀ ਭਾਈਚਾਰੇ ਨੂੰ ਕੀ ਕਹਿਣਾ ਚਾਹੋਗੇ ਪੰਜ ਦਰਿਆ ਅਖਬਾਰ ਬਾਰੇ, ਕੀ ਮੈਸੇਜ ਦਿਓਗੇ ਆਪ?
ਮੈਂ ਕਹਿੰਦਾ ਮੈਂ ਪੰਜ ਦਰਿਆ ਪਾ ਤੁਹਾਡਾ ਜੀ ਬਹੁਤ ਕਿਰਪਾ, ਜਦ ਤੁਸੀਂ ਪੰਜ ਪੰਜ ਦਰਿਆ ਕੱਢਿਆ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਜਿਹੜਾ ਸਾਨੂੰ ਨਾ ਆਪਣੇ ਸਾਡੇ ਸਕਾਟਲੈਂਡ ਦੇ ਵਿੱਚ ਕੋਈ ਪਹਿਲਾ ਪੇਪਰ ਦਾ ਰੇਡੀਓ ਬਾਅਦ ਪਹਿਲਾਂ ਨਿਕਲ ਸੀਗਾ, ਇੱਦਾਂ ਪੇਪਰ ਤੁਹਾਡਾ ਪਹਿਲਾਂ ਨਿਕਲਿਆ, ਉਸ ਗੱਲ ਲਈ ਬਹੁਤ ਖੁਸ਼ੀ ਕਿ ਸਾਡਾ ਪੇਪਰ ਚੱਲਦਾ, ਇਸ ਗੱਲ ਨੂੰ ਖਬਰਾਂ ਮਿਲਦੀ ਹੈ।
ਹੂੰ ਹੂੰ ਧੰਨਵਾਦ,
ਤੁਸੀਂ ਸਾਡੇ ਸਾਥੀ ਆ, ਤੁਸੀਂ ਤਰੱਕੀ ਹੋਰ ਕਰੋ, ਪੇਪਰ ਸਾਡਾ ਹੋਰ ਤਰੱਕੀ ਕਰੇ, ਜਿੰਨੀ ਸਾਡੀ ਹਿੰਮਤ ਹੈ ਕਰੀ ਜਾਵਾਂਗੇ, ਸਾਡੇ ਇੰਤਜ਼ਾਰ ਹੈ ਤੁਹਾਡੇ ਪੇਪਰ ਪੈਸੇ ਨੂੰ ਵੀ, ਬਾਕੀ ਦੂਜੀ ਮਿਹਨਤ ਨੂੰ ਵੀ ਸਾਡੇ ਕੋਈ ਨਾਲ ਆ।
ਮਿਹਰਬਾਨੀ, ਮਿਹਰਬਾਨੀ। ਗੱਲ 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 ਪੈਸੇ ਦੀ ਨਹੀਂ, ਗੱਲ ਹੁੰਦੀ ਵੀ ਤੁਹਾਡਾ ਜੋ ਤੁਸੀਂ ਮੋਢੇ ਤੇ ਹੱਥ ਧਰ ਦਿੰਦੇ ਹੋ ਨਾ ਵੱਡਾ ਭਰਾ ਹੋ ਕੇ ਹਨਾ, ਉਹ ਉਹ ਤੁਹਾਨੂੰ ਹੌਸਲਾ ਵੱਧ ਦਿੰਦੀ ਹੈ ਚੀਜ਼।
ਨਹੀਂ ਨਹੀਂ ਪੈਸਾ ਵੀ ਨਹੀਂ ਉਹਦਾ ਹੈਗਾ ਹੀ ਆ,
ਹੌਸਲੇ ਪੈਸੇ ਨਾਲ ਨਹੀਂ ਖਰੀਦੇ ਜਾਂਦੇ।
ਨਹੀਂ ਉਹ ਨਹੀਂ ਹੁੰਦੀ।
ਹਾਂ
ਦੇਖੋ ਪੇਪਰ ਜਿਹੜਾ ਉਹਦੀ ਵੀ ਕੋਈ ਪੈਸੇ ਲੱਗਦਾ, ਤੁਹਾਨੂੰ ਪਤਾ ਇਹ ਵੀ ਥੋੜ੍ਹਾ ਖਰਚ ਹੁੰਦਾ।
ਨਿਕਲ, ਹਾਂ ਬਿਲਕੁਲ ਬਿਲਕੁਲ।
ਤੁਸੀਂ ਫਿਰਦੇ ਆ, ਇਕੱਠਾ ਕਰਨੇ ਤਾਂ ਇੱਕੋ ਆਏ ਆ, ਤੁਸੀਂ ਲੈਣ ਆਏ ਆ ਆਪਣਾ, ਉਹਦੇ ਵਿੱਚ ਤੁਸੀਂ ਵੀ ਏਦਾਂ ਹੁਣ ਉੱਦਾਂ ਥੋੜ੍ਹਾ ਜਾਣਾ, ਉਹ ਆਪਣੀ ਮਿਹਨਤ ਨਹੀਂ ਕਰਦੇ ਤੁਸੀਂ, ਇਹ ਸਾਡੇ ਨਾਲ ਤਾਂ ਕਰਦੇ ਆ ਸਾਡੀ।
ਹੂੰ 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 ਮੈਨੂੰ ਮੈਨੂੰ ਇਹ ਸੀ ਨਾ, ਮੈਨੂੰ ਇਹ ਸੀ ਕਿ ਮੈਂ ਮੈਨੂੰ ਇਹ ਸੀ ਕਿ ਲੀਡਰ ਸਾਹਿਬ ਪੇਪਰ ਦੇ ਲਈ ਲਿਖ ਰਹੇ ਆ ਹਨਾ, ਤੇ ਜੇ ਮੈਂ ਉਹਨਾਂ ਨੂੰ ਕਹਾਂ ਯਾਰ, ਜੇ ਮੈਂ ਉਹਨਾਂ ਨੂੰ ਕਹਾਂ ਕਿ ਮੇਰੇ ਤੱਕ ਪਹੁੰਚਦਾ ਕਰੋ ਵੀ ਯਾਰ ਉਹ ਬੰਦਾ ਕਿਵੇਂ ਆਊ ਕਿਵੇਂ ਆਊ ਹਨਾ, ਤਾਂ ਮੈਨੂੰ ਲੱਗਿਆ ਵੀ ਨਹੀਂ ਯਾਰ ਵੀ ਜਾਣਾ ਚਾਹੀਦਾ ਹਨਾ।
ਹਾਂ, ਮੈਂ ਹਰ ਵਾਰ ਲਿਖਦਾ, ਤੁਹਾਨੂੰ ਦੱਸ ਦਿਆ ਕਰੋ। ਨਹੀਂ ਮੈਨੂੰ ਇਹ ਆ ਵੀ ਤੁਸੀਂ ਤਾਂ ਜਦ ਵੀ ਤੁਹਾਨੂੰ ਲੋੜ ਪਵੇ ਕਿਸੇ ਵੀ ਕਿਸਮ ਦੇ, ਮੈਂ ਨੌਲੇਜ ਨਹੀਂ ਹੈਗੀ ਕਾਫੀ, ਮੈਂ ਲਿਖਣ ਦੀ ਉਹ ਮੈਂ ਲਿਖਣ ਬਾਅਦ ਮੈਂ ਮਸੀਂ ਲਿਖਿਆ ਤੇ ਮੈਨੂੰ ਆਹ ਨਹੀਂ ਲਿਖਦਾ ਮੈਂ ਹੋਰ ਵੀ ਬਹੁਤ ਸਕਦਾ, ਮੈਂ ਪੇਪਰ ਬੜਾ ਹੋ ਜਾਣਾ।
ਹੂੰ ਹੂੰ ਹਾਂ, ਸੋਹਣਾ ਲਿਖਿਆ, ਬਸ ਫਿਰ ਹੁਣ ਅਗਲੇ ਅਖਬਾਰਾਂ ਦੇ ਵਿੱਚ ਤੁਹਾਡੀ ਡਿਊਟੀ ਆ ਵੀ ਲਿਖੋ।
ਤੇ ਮੈਂ ਵੀ ਜਿਹੜੇ ਜਿਹੜੇ ਬਾਦੀ ਕੋਈ ਮੈਨੂੰ ਟੌਕ ਦੇ ਦਿਆ ਕਰੋ, ਮੈਨੂੰ ਨੌਲੇਜ ਹੈਗੀ ਕਿ ਮੈਂ ਲਿਖ ਦੇਣਾ, ਪਰ ਮੈਨੂੰ ਇੰਨਾ ਵੀ ਥੋੜ੍ਹਾ ਜਿਹਾ ਨਾ ਘੋਲ ਦਿੰਦੇ, ਮੈਂ ਕੱਲ੍ਹ ਦੇ ਮਨੇ ਬਣਾਇਆ, ਮੈਂ ਕਹਿੰਦਾ ਕਿ ਬੰਦਾ ਪਹਿਲਾਂ ਚਾਹੀਦਾ, ਬੰਦਾ ਪਹਿਲਾਂ ਲਿਖਦਾ।
ਹਾਂ ਬਸ ਠੀਕ ਕਰ ਦਿੰਦੇ, ਹੁਣ ਨਹੀਂ ਕਾਲ ਕਰ ਦਿੰਦੇ, ਠੀਕ ਹੈ। ਲਓ ਜੀ, ਮਿਹਰਬਾਨੀ।
ਆਹੋ, ਤੇ ਬਾਕੀ ਤੁਹਾਡਾ ਬਹੁਤ ਸ਼ੁਕਰੀਆ ਜੇ ਤੁਸੀਂ ਮੇਰੇ ਘਰ ਦਰਸ਼ਨ ਦਿੱਤੇ ਆ, ਤੇ ਜਿੱਦਾਂ ਕੀੜੀ ਦੇ ਕੰਨ ਰਹਿਣਾ ਏ ਉਹ ਹਿਸਾਬ ਆ।
ਨਹੀਂ ਨਹੀਂ ਚਲੋ ਧੰਨਵਾਦ, ਅਸੀਂ ਇਹਨੂੰ ਉਲਟਾ ਕਰਕੇ ਸੋਚਦੇ ਹਾਂ।
ਤੁਸੀਂ ਐਡੇ ਬੜੇ ਨਹੀਂ ਨਹੀਂ ਐਡੇ ਬੜੇ ਤੁਸੀਂ ਪੱਤਰਕਾਰ ਹੈਗੇ ਆ, ਜੇ ਪੱਤਰਕਾਰ ਜਾਂ ਐਡੇ ਬੜੇ ਪੇਪਰ ਕਰਨਾ ਕੋਈ ਸੌਖੀ ਗੱਲ ਨਹੀਂ ਹੈਗੀ।
ਜਿਉਂਦੇ ਰਹੋ। ਹਾਂ
ਪੇਪਰ ਦਾ ਤੇ ਤੁਸੀਂ ਮੇਰੇ ਘਰ ਤਸ਼ਰੀਫ ਲੈ ਆ, ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਆ, ਮੇਰਾ ਮਾਣ ਉੱਚਾ ਕੀਤਾ ਔਰ ਤੁਹਾਡਾ ਵੀ ਮਾਣ ਉੱਚਾ ਹੋ ਗਿਆ ਤੇ ਸਾਡੇ ਘਰ ਆਏ ਤੁਸੀਂ।
ਮਿਹਰਬਾਨੀ। ਸੋ ਦੋਸਤੋ, ਇਹ ਸਨ ਸਾਡੇ ਬਹੁਤ ਹੀ ਅਜੀਜ਼ ਲੀਡਰ ਸਾਹਿਬ, ਜਿਹੜੇ ਸਾਡੇ ਸਕਾਟਲੈਂਡ ਦੀ ਸ਼ਾਨ, ਤੇ ਮਿਲ ਕੇ ਅੱਜ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ।
ਮੈਂ।
ਤੁਸੀਂ ਵੀ ਦੱਸਿਓ ਕਿ ਸਾਡੇ ਜਿਹੜੀ ਇਹ ਰੂਹ ਆ, ਇਹਨਾਂ ਨਾਲ ਹੋਈਆਂ ਗੱਲਾਂ ਬਾਤਾਂ ਤੁਹਾਨੂੰ ਕਿਵੇਂ ਲੱਗੀਆਂ। ਤੇ ਅੱਜ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।
ਬਹੁਤ ਤੁਹਾਡਾ ਵੀ ਬਹੁਤ ਧੰਨਵਾਦ ਆ, ਤੁਸੀਂ ਸਾਡੇ ਕੋਲ ਆਏ ਆ।